ਕਹਿੰਦਾ ਕੁਛ ਤੇਰੇ ਕਹਾਂ ਨਾ ਮੈਨੂੰ ਕਹੀਂ ਨਾ ਮੈਂ ਉਦੋਂ ਘੱਟ ਪੈਸਾ ਲਵਾਂ।
ਜਾਇਜ਼ ਕਹਿ ਦੇਗਾ ਤਾਂ ਜਮਾ ਨਹੀਂ ਕਹਿੰਦਾ।
ਐ ਵਾਲੀ ਗੱਲ ਕਰੀ ਕਰੀ ਨਹੀਂ
ਜਿੱਦ ਨਹੀਂ ਚੰਗੀ ਹੁੰਦੀ ਲਾਣੇਦਾਰ, ਸਮਝਦਾਰ ਬੰਦਾ ਤੂੰ, ਸਿਆਣਾ ਹੈ।
ਮਾਰਦੀ
ਲਿਬੜ ਮਾਰ ਲੈ ਵੀ ਚਾਚਾ, ਇਹ ਤਾਂ ਕੁਝ ਹੋਰ ਕਹਿਣ ਲੱਗੇ।
ਇਹ ਬੱਚੇ ਆ ਵੇ ਅੱਜ ਨਜ਼ਾਰਾ ਆ ਗਿਆ।
ਕਹਦੇ।
ਲੈ ਫੜ ਫਿਰ, ਦੇ ਚੌਦਾਂ ਹਜ਼ਾਰ ਦੀ ਜੋੜੀ। ਮੈਂ ਤਾਂ ਪਹਿਲਾਂ ਕਿਹਾ ਸੀਗਾ, ਤੂੰ ਮੈਂ ਗੁੱਸਾ ਨਾ ਕਰੀ, ਤੂੰ ਗੁੱਸਾ ਕਰ ਗਿਆ ਫਿਰ ਮੋੜਦਾ ਕਿਉਂ ਹੈ?
ਮੈਂ ਉਹ ਗੁੱਸਾ ਤਾਂ ਕਰਿਆ ਨਹੀਂ ਮੈਂ, ਗੁੱਸਾ ਨਹੀਂ ਕਰਿਆ। ਗੁੱਸਾ ਤਾਂ ਉਹ ਹੁੰਦਾ ਜਿਹੜਾ ਕਹੇ ਇੰਨੇ ਦੀ ਨਹੀਂ ਪੈਂਦੇ ਜਾ ਕੇ ਫਲਾਨਾ ਕਹੇ
ਮੋੜਨਾ ਨਾ ਫਿਰ। ਅੱਛਾ ਹੁਣ ਚੱਲ ਦੱਸ ਕਿੰਨੇ ਦੀ ਵੇ- ਕਿੰਨੇ ਦੇ ਵੇਚਦੀ ਹੈ ਜੋੜੀ?
ਹਾਂ ਠੀਕ ਹੈ ਨਾ।
ਤੂੰ ਦੱਸ ਦੇ ਸਹੀ, ਜਿਹੜਾ ਤੂੰ ਮੈਥੋਂ ਅਗਵਾਉਣ ਨੂੰ ਫਿਰਦਾ, ਤੂੰ ਆਪ ਹੀ ਕਹਿ ਦੇ। ਦੇ ਮੇਰੀ ਗੱਲ ਸੁਣ, ਤੇਰੇ ਵੀ ਪਾਲੇ ਵੇ ਆ, ਕੋਈ ਤੂੰ ਚੋਰੀ ਦਾ ਕਰਕੇ ਨਹੀਂ ਲਿਆਇਆ।
ਹਾਂ, ਮੈਂ ਉਹ
ਇਹਨਾਂ ਨੇ ਵੀ ਦੋ ਰੋਟੀਆਂ ਕਮਾਉਣੀਆਂ, ਸਿੱਧੀ ਜੀ ਗੱਲ ਆ ਬਸ। ਇੱਥੇ ਸਿੱਧੀਆਂ ਗੱਲਾਂ ਹੁੰਦੀਆਂ, ਇੱਥੇ ਇਹ ਗਾਵਾਂ ਦਾ ਤਾਂ ਸੌਦਾ ਨਹੀਂ।
ਮੁੜ ਕੇ ਤਾਂ ਨਹੀਂ ਮੈਨੂੰ ਕਹਿੰਦਾ ਕੁਛ ਤੇਰੇ ਕਹਾਂ ਨਾ ਮੈਨੂੰ ਕਹੀਂ ਨਾ ਮੈਂ ਉਦੋਂ ਘੱਟ ਪੈਸਾ ਲਵਾਂ।
ਜਾਇਜ਼ ਕਹਿ ਦੇਗਾ ਤਾਂ ਜਮਾ ਨਹੀਂ ਕਹਿੰਦਾ। ਠੀਕ ਹੈ,
ਵੀਹ ਹਜ਼ਾਰ ਦੇ ਲੈ ਜਾ ਦੁੰਨੇ। ਚੱਲ
ਫਿਰ ਇਹ ਚੱਲ ਠੀਕ ਹੈ, ਜਮਾ ਵਧੀਆ ਤੇਰੀ ਗੱਲ ਹੈ। ਸੁਣ ਮੇਰੀ ਗੱਲ, ਫਿਰ ਇਹ ਅੱਗੇ ਕਿੰਨੇ ਦੇ ਵੇਚੂਗਾ? ਚੱਲ ਤੂੰ ਦੱਸ ਦੇ, ਤੂੰ ਸਾਡੇ ਤੋਂ ਵੱਡਾ ਹੈ।
ਮੇਰੇ ਕਨੀ ਤਾਂ ਕਈ ਗੇਰ ਆਪਾਂ ਮੁਫਤ ਵੀ ਦੇ ਦੇਣੇ ਅਗਲੇ ਨੂੰ ਲਿਹਾਜ਼ ਚ।
ਨਹੀਂ ਵਪਾਰ ਹੈ, ਨਹੀਂ ਵਪਾਰ ਹੈ। ਦੇਖੋ ਜੀਵੇ ਆਸਾ ਮਰੇ ਨਿਰਾਸਾ, ਆਸ ਹੁੰਦੀ ਹੈ ਵੀ ਅੱਗੇ ਮੈਂ ਉਹ ਕਰਾਂ।
ਬਾ ਬਾ ਫੇਰ ਨਹੀਂ ਬਣਨਾ ਆਪਣਾ ਲਫੜ, ਫੇਰ ਨਹੀਂ ਬਣਦਾ ਬਸ ਨਾ ਕੁਛ ਨਹੀਂ।
ਸਾਢੇ ਸੋਲਾਂ ਦੇ ਬਾਅਦ
ਬਸ ਇਦੋਂ ਇੱਕ ਪੰਜੀ ਵੀ ਨਹੀਂ ਘਟਦੀ ਜੇ ਬਾਲੀ ਤਾਂ ਪੰਜ ਰੁਪਈਏ ਵੀ ਨਹੀਂ ਘਟਦੇ ਬਸ।
ਚੱਲ ਸਤ ਆਏ ਨਾ ਯਾਰ, ਸਤਾਰਾਂ ਹਜ਼ਾਰ ਦੇ ਪਾ, ਸਤਾਰਾਂ ਹਜ਼ਾਰ ਦੇ।
ਬਸ ਸਿਰੇ ਹੀ ਆ ਗੱਲ ਦਾ ਬਸ। ਮਹਾ ਜਮੀ ਨਹੀਂ ਤੈਨੂੰ ਸਿਰਾ ਕਹਿ ਦੇ ਵੀ ਮੈਨੂੰ ਮੁੜ ਕੇ ਕਹੀ ਨਾ ਮੈਂ ਉਹ ਜਿਹਾ
ਨਹੀਂ ਕਹਾਂਗੇ ਤਾਂ ਲਾਜ਼ਮੀ, ਨਹੀਂ ਕਹਾਂਗੇ ਤਾਂ ਲਾਜ਼ਮੀ, ਮੰਨਣੀ ਨਾ ਮੰਨਣੀ ਤੇਰੀ ਮਰਜ਼ੀ।
ਲਾਈਨ ਫਿਰ ਮੈਂ ਤਾਂ ਤੈਨੂੰ ਇਕੱਠਾ ਦੋ ਹਜ਼ਾਰ ਤੈਨੂੰ ਘਟਾਤਾ, ਸਿਰੇ ਹੀ ਕਰਿਆ ਮੈਂ ਤੈਨੂੰ।
ਨਹੀਂ ਸੁਣ,
ਮੈਂ ਤੈਨੂੰ ਪਹਿਲਾਂ ਕਿਹਾ ਵੀ ਮੈਨੂੰ ਮੈਂ ਆਹ ਪੁੱਛ ਲਾ, ਆਹ ਬੰਦੇ ਖੜੇ ਨੇ ਇੰਨੇ ਪਿੰਡ ਦੇ ਵੀ ਇਹ ਕਿਹਾ ਜਾਂਦਾ ਕਿਹ ਕਹਿੰਦਾ ਕਿਵੇਂ ਨਾ।
ਕਹਾਂਗੇ ਹੂੰ
ਮੈਂ ਤੈਨੂੰ ਇਕੱਠੇ ਹੀ ਦੋ ਹਜ਼ਾਰ ਤੋੜਤਾ, ਬਾਰਾਂ ਬਾਰਾਂ ਹਜ਼ਾਰ ਮੰਗਿਆ ਸੀ ਮੈਂ ਇੱਕ ਦਾ।
ਨਹੀਂ ਆਏ ਨਹੀਂ, ਨਹੀਂ ਆਏ ਨਹੀਂ।
ਬਾਪੂ ਵੀਹ ਹਜ਼ਾਰ ਕਹਿੰਦਾ ਜੀ, ਸਤਾਰਾਂ ਵੀ ਕਹਿੰਦਾ।
ਮੈਂ ਇਕੱਠੇ ਹੀ ਇਹਨਾਂ ਨੂੰ ਕਹਿਤਾ, ਮੈਂ ਕਿਹਾ ਚੱਲ ਤੂੰ ਦਸ ਦਸ ਦੇ ਦੇ, ਵੀਹ ਦੇ ਲੈ ਜਾ ਦੁੰਨੇ, ਹੋਰ ਦੱਸ ਮੁੜ ਕੇ ਨਾ ਫੇਰ।
ਆਪਾਂ ਵੀ ਸਤਾਰਾਂ ਹਜ਼ਾਰ ਕਹਿੰਦਾ, ਇਹਨਾਂ ਨੇ ਵੀ ਵੇਚਣੇ ਅੱਗੇ।
ਨਹੀਂ ਨਹੀਂ, ਮੈਂ ਇਕੱਠੇ ਹੀ ਦੋ ਹਜ਼ਾਰ ਘਟਿਆ ਤੈਨੂੰ।
ਨਹੀਂ ਉਹ ਤਾਂ ਲਾਣੇਦਾਰ ਤੇਰੀ ਗੱਲ ਜਾਇਜ਼ ਆ, ਆਪਾਂ ਤੈਨੂੰ ਕੋਈ ਉਹ ਤਾਂ ਨਹੀਂ ਕਹਿੰਦੇ।
ਹਾਂ, ਕੋਈ ਘੱਟ ਕੇ ਦਿਖਾਵੇ ਇੱਥੇ ਮੰਡੀ 'ਚ ਦੇਖ ਲਾ।
ਕਿੰਨੇ ਕਹਿੰਦਾ ਬਾਪੂ?
ਹਾਂ, ਮੈਂ ਤਾਂ ਦਸ ਦਸ ਹਜ਼ਾਰ ਦਾ ਕਹਿਤਾ।
ਘੱਟ ਨੂੰ ਤਾਂ ਸੈਂਤੀ ਮੰਗਦਾ ਸੀ, ਹੁਣੇ ਤੀਹ ਦਾ ਲਿਆ ਬੱਕਰਾ। ਮੰਡੀ ਦੀ ਗੱਲ ਨਹੀਂ ਕਰੀ ਦੀ ਹੁੰਦੀ।
ਚਲੋ ਬਾਈ ਦੇਖੋ ਹੈਗਾ ਸੌਦਾ ਪੁੱਗਦੇ ਦਾ, ਮੈਨੂੰ ਪੁੱਗਦੇ ਦਾ, ਸੁਣ ਪੁੱਗਦੇ ਦਾ, ਆਪਣਾ ਕਿਹੜਾ ਕੋਈ ਗੁੱਸਾ ਹੈ।
ਹਾਂਜੀ ਹਾਂਜੀ, ਚੱਲ ਕੋਈ ਕਹਿ ਮਾੜੀ ਨੇੜੇ ਲਾ, ਨਹੀਂ ਨੇੜੇ ਲਾ ਗੱਲ, ਐ ਨਾ ਕਰਿਆ ਕਰ, ਜਿੱਦ ਨਹੀਂ ਚੰਗੀ ਹੁੰਦੀ।
ਬਸ ਹੁਣ ਨਹੀਂ ਮੁੱਕਦਾ, ਹੁਣ ਨਹੀਂ ਮੁੱਕਦਾ, ਮੈਂ ਜਮੀ ਨਹੀਂ ਮੁੱਕਦੀ ਹੁਣ।
ਜਿਹਦਾ ਵਾਲਾ ਸੌਦਾ ਤਾਂ ਅਗਲੇ ਨੂੰ ਵੀ ਨਹੀਂ ਫਿਰ ਵਫਾ ਕਰਦਾ ਹੁੰਦਾ।
ਓਹੋ, ਮੈਂ ਤਾਂ ਤੈਨੂੰ ਪਹਿਲਾਂ ਕਹਿਤਾ ਸੀ ਗੱਲ, ਬਸ ਉਹੀ ਰਹੂ।
ਹੂੰ ਨਹੀਂ ਐ ਨਾ ਕਰ, ਐ ਨਾ ਕਰ,
ਨਹੀਂ, ਮੈਂ ਜਮੀ ਨਹੀਂ ਕਰਦਾ, ਮੈਂ ਤਾਂ ਐ ਵਾਲੀ ਗੱਲ ਕਰੀ ਕਰੀ ਨਹੀਂ।
ਜਿੱਦ ਨਹੀਂ ਚੰਗੀ ਹੁੰਦੀ। ਲਾਣੇਦਾਰ ਸਮਝਦਾਰ ਬੰਦਾ, ਤੂੰ ਸਿਆਣਾ ਹੈ, ਸਮਝਦਾਰ ਬੰਦਾ ਹੈ, ਸਮਝਦਾਰ ਬੰਦਾ ਹੈ।
ਉਹ ਮੈਂ ਤਾਂ ਤੈਨੂੰ ਪਹਿਲਾਂ ਕਹਿਤਾ ਵੀ
ਨਵੇੜ ਨਹੀਂ ਆਏ ਨਹੀਂ, ਨਹੀਂ ਆਏ ਨਹੀਂ, ਇਹ ਤਾਂ ਆਏ ਹੁਣ ਕਹਿੰਦਾ ਤੂੰ ਪੁੱਛ ਕਢਾ ਕੇ ਲੈ ਵੀ ਤੂੰ ਘੱਟ ਵੇਚਣੀ ਨਹੀਂ।
ਹੁਣ ਨਹੀਂ ਮੁੱਕਦਾ ਹੈਗਾ, ਹੁਣ ਤਾਂ ਇੱਥੇ ਹੀ ਮੁੱਕੂਗਾ ਬਸ। ਫਿਰ ਰਹਿਣ ਮੈਂ ਤੇ ਮੈਂ ਤੈਨੂੰ ਪਹਿਲਾਂ ਹੀ ਪੁੱਛ ਕਢਾਤੀ, ਮੈਂ ਤੈਨੂੰ ਹਜ਼ਾਰ
ਮੈਂ ਤੈਨੂੰ ਪਹਿਲਾਂ ਹੀ ਕਹਤਾ ਬਾਪੂ ਕੈੜਾ ਬਹੁਤ ਹੈ।
ਚੱਲ ਕੋਈ ਨਹੀਂ,
ਚੱਲ ਉਹ ਕਾਰਡ ਨੂੰ ਆਪਣਾ ਕਿਹੜਾ ਭੋਗਦੇ ਦੱਸ।
ਲੈ ਲੈਣ ਦਾ ਦੱਸ, ਇੱਕ ਕਹਿ ਦੇ ਇੱਕ ਅਖਵਾਲਾ। ਆਏ ਨਹੀਂ ਸਹੁੰ ਪਾ ਕੇ ਨਹੀਂ ਬਣਦੇ ਹੁੰਦੇ, ਸਹੁੰ ਪਾ ਕੇ ਨਹੀਂ ਸੌਦੇ ਬਣਦੇ।
ਕਿੰਨੇ ਕਹਤਾ ਚਾਚਾ ਤੈਨੇ? ਚਾਚਾ ਕਿੰਨੇ ਕਹਤਾ ਤੈਨੇ?
ਸਤਾਰਾਂ ਹਜ਼ਾਰ ਕਹਿਦਾ।
ਚੱਲ ਬਸ ਠੀਕ, ਨਹੀਂ ਆਪਣਾ ਬਣਦਾ ਨਹੀਂ ਉਹ ਰਹਿਣ
ਬਸ ਠੀਕ ਆ ਚਾਚਾ,
ਅੱਛਾ ਫਿਰ ਕਿੰਨੇ ਦੱਸ
ਦੇ।
ਬਸ ਰਹਿਣ ਦੇ ਚਾਚਾ।
ਕੇ ਜਾਈਂ, ਕੋਈ ਜਾਣ ਨਹੀਂ ਦੇਣਾ, ਜਾਣ ਨਹੀਂ ਦੇਣਾ।
ਕੋਈ ਨਹੀਂ, ਮੈਂ ਉਰੇ ਹੀ ਹੱਥਾਂ ਤੱਕ ਜਾਣਾ।
ਬਸ ਖੜ ਜਾ ਫਿਰ, ਸੌਦਾ ਨਿਬੇੜ ਪਹਿਲਾਂ, ਸੌਦਾ ਨਿਬੇੜ ਪਹਿਲਾਂ। ਹਾਂ ਬੋਲ।
ਸੌ ਘੱਟ ਦੇ ਦੇ ਬਸ, ਇਦੋਂ ਬਾਅਦ ਤਾਂ ਜਮੀ ਨਾ ਕਹਿ ਬਾ।
ਉਹ ਤੇਰਾ ਭਲਾ ਹੋ ਜਾ, ਸੌ ਪਿੱਛੇ ਰਹਿ ਜਾਂਦੇ ਹੋ।
ਹੁਣ ਨੀ, ਉਹ ਤੈਨੂੰ ਦੋ ਹਜ਼ਾਰ ਘੱਟ ਕਹਿ ਬਸ ਰਹਿਣ ਦੇ, ਰਹਿਣ ਦੇ, ਕੋਈ ਗੱਲ ਨਹੀਂ।
ਰਹਿਣ ਦੇ ਚਾਚਾ, ਕੋਈ ਰਹਿਣ ਦੇ।
ਚੱਲ ਰਹਿਣ ਦੇ।
ਨਹੀਂ ਬਣਿਆ ਜੀ ਸੌਦਾ ਆਹ ਬੱਕਰਿਆਂ ਦਾ ਸੀਗਾ ਜੀ। ਬਾਬਾ ਮੰਨਿਆ ਬਾਬਾ ਕਹੀ ਜਾਂਦੇ ਬਾਬਾ
ਵੀਰੇ ਆ ਚਾਚਾ ਇਹਦੇ ਪੁੱਛ ਯਾਰ ਕਿੰਨੇ ਪੈਸੇ
ਕਿਹਦੇ?
ਵੀਹ ਹਜ਼ਾਰ ਦੇ।
ਚਾਚਾ ਪੁੱਛ।
ਆ ਬੱਕਰੀ ਦੇ ਵੀ ਦੱਸ ਕੇ ਜਾ ਫਿਰ, ਚੱਲ ਕੋਈ ਤਾਂ ਤੇ ਜਾ ਸੌਦਾ। ਹਾਂ, ਆ ਪੱਠ ਬੱਕਰਾ ਕੇ ਦੋਨੇ?
ਦੋਵੇਂ ਬੱਚੇ ਨੇ। ਨਾ, ਇੱਕ ਪੱਠ ਇੱਕ ਬੱਕਰਾ।
ਆਹੋ, ਪੱਠ ਬੱਕਰਾ ਹੀ ਹੋ ਗਿਆ।
ਆਹ ਭੋਗ ਤਾਂ ਸਾਮਰੀ ਦੀ ਆ, ਪੱਚੀ ਦਿਨ ਹੋਏ ਨੇ ਸਾਮਰੀ ਨੂੰ।
ਦੁਬਾਰਾ ਫੇਰ।
ਲੰਦਰਾ ਵਿੱਚ ਦੱਸ ਕਿੰਨੇ ਦੇ ਮੁੰਡੇ?
ਨਗ ਤੇ ਆਹ ਲਾਲ ਪੱਠ।
ਬਟਣਾ ਕੀ ਹੈ, ਜਾਇਜ਼ ਗੱਲ ਦੱਸੀ।
ਤੁਸੀਂ ਵੀ ਦੱਸੋ।
ਤੂੰ ਕਹਿਣਾ ਹੈ।
ਲੈ ਚਾਚਾ।
ਲੈ ਫੜ, ਅਸੀਂ ਆਪ ਦਾ ਮੁੱਲ ਲਾਵਾਂਗੇ, ਤੂੰ ਆਪ ਦਾ ਮੰਗ।
ਦੱਸ।
ਤੂੰ ਦੱਸਣਾ ਵੀ ਮੁੱਲ ਤੇਰਾ ਸੁਣ ਲੈ ਬੇਟਾ, ਐਂ ਕਹਦੇ ਵੀ ਆਪਾਂ ਇੰਨੇ ਦੀ ਛੱਡਣੀ ਹੈ ਬਸ।
ਚੌਵੀ ਲੈ ਜਾ ਫਿਰ, ਤੁਸੀਂ ਤਾਂ ਦੱਸੋ।
ਆਹ ਲੈ ਦੱ- ਦੱਸਦਾ ਹੈ।
ਦੱਸ ਦੱਸ।
ਵੀਹ ਤੋਂ ਥੱਲੇ ਆ ਜਾ ਕੁਛ।
ਨਾ, ਬਣਨਾ ਨਹੀਂ ਸਕਦਾ।
ਬਣਾ ਫਿਰ।
ਤੈਨੂੰ ਕਹਿ ਤਾ।
ਬਣਾ ਦੇ ਵੀਹ ਤੋਂ ਅੰਦਰ।
ਨਾ, ਵੀਹ ਤੋਂ ਅੰਦਰ ਨਹੀਂ ਬਣਨਾ।
ਸੋਲਾਂ ਹਜ਼ਾਰ ਦੀ, ਸਾਢੇ ਸੋਲਾਂ, ਸਤਾਰਾਂ ਹਜ਼ਾਰ ਦੀ।
ਨਹੀਂ।
ਹਾਂ, ਕਿਵੇਂ ਕਹਿੰਦਾ?
ਦੱਸੀ ਦਾ ਮੈਂ।
ਹਾਂ, ਕਿਵੇਂ ਕਹਿੰਦਾ?
ਵੀਹ ਤੋਂ ਵੀਹ ਤੋਂ ਬਾਹਰ ਬੋਲ ਜੇ।
ਨਹੀਂ, ਬਾਹਰ ਨਹੀਂ, ਬਾਹਰ ਲੈ ਕੇ ਅੱਗੇ ਅੱਗੇ ਇਹਨਾਂ ਨੇ ਵੀ ਵੇਚਣੀ ਹੈਗਾ ਕਿ।
ਉਹਦਾ ਚੱਲ ਅਗਲੇ ਪੌਦੇ ਨੇ ਲੈਣੀ ਹੈਗੀ।
ਹਾਂ, ਦੱਸ।
ਵੀਰੇ ਕਿਹੜੇ ਨੇ ਬਾਈ ਇਹਦਾ ਬੰਦੇ?
ਬਾਲੇ ਕਾੜੇ ਨੇ।
ਕਿਹੜਾ ਬੰਦਾ ਆਪਣਾ?
ਦੇ ਪੱਠਲਾ
ਭੱਠਲ ਹੈ ਯਾਰ। ਭੱਠਲਾਂ ਦੇ ਬੰਦੇ ਤਾਂ ਬਹੁਤ ਵਧੀਆ ਬੰਦੇ ਆ ਕਿ ਤੁਸੀਂ ਕਹਿੰਦੇ ਹੋ ਕਰੜੇ, ਕੋਈ ਕਰੜੇ ਨੀ। ਮੈਂ ਤਾਂ ਬਾਹਲੀਆਂ ਮੱਝਾਂ ਵੇਚੀਆਂ ਇਹਨਾਂ ਦੀਆਂ।
ਅੱਜ ਵੇਚ ਕੇ ਦਿਖਾ।
ਕੌਣ ਅੱਜ ਵੀ ਵੇਚ ਦੂੰਗਾ।
ਅੱਜ ਵੇਚ ਕੇ
ਅੱਜ ਵੀ ਵੇਚ ਕੇ ਦਿਖਾਊਂਗਾ ਫਿਰ। ਚੱਲ ਤੇਰੀਆਂ ਤੇ ਮੇਰੀਆਂ ਸ਼ਰਤਾਂ।
ਵੇਚੋ ਜੀ, ਵੇਚੋ।
ਲੈ ਪੁੱਤਰਾ, ਬਣੀ ਗੱਲ।
ਦੱਸ।
ਆਪ ਹੀ ਕਹਦੇ ਤੂੰ।
ਨਾ, ਦੱਸ ਤੂੰ, ਦੱਸ ਦੱਸ।
ਦੱਸ।
ਮੈਂ ਤੈਨੂੰ ਦੱਸਤਾ, ਚੌਵੀ ਦੀ ਲੈ ਜਾ।
ਉੱਨੀ ਚੌਵੀ ਬਾਈ ਨੂੰ ਛੱਡ ਜਾ, ਜੇ ਤਾਂ ਕੋਈ ਰੱਬ ਲੱਗਦੇ ਵੀਹ ਤੋਂ ਕੁਛ ਅੰਦਰ ਛੱਡਦਾ, ਫਿਰ ਤਾਂ ਇਹਨਾਂ ਨੂੰ ਰੋਟੀ ਛੱਡ ਦੇ।
ਬਣਨਾ ਨਹੀਂ ਹੈਗੀ ਸੌਦਾ ਐਵੇਂ।
ਕਿਉਂ ਬਣਾ ਦੇ।
ਮਹਾ ਕਹਿ ਤਾਂ ਮੰਨਦਾ ਨਹੀਂ। ਤੇਈ ਹਜ਼ਾਰ ਦੀ ਲੈ ਜਾ ਬੱਕਰੀ ਪਾਉ ਦੇ।
ਸਾਢੇ ਸਤਾਰਾਂ ਨੂੰ।
ਨਾ।
ਅਠਾਰਾਂ ਹਜ਼ਾਰ ਦੇ ਦੇਣਾ।
ਮਹਾ ਕਮਾਲ ਹੋ ਗਈ ਆ ਲਾਣੇ ਦਾ ਇਹਦਾ।
ਉਹ ਛੋਟੀ ਆ, ਬੜੀ ਨਹੀਂ ਹੈਗੀ।
ਉਹ ਛੋਟੀ ਐ, ਬੱਚੇ ਵੀ ਲੱਸੇ ਐ।
ਜੇ ਬੱਚੇ ਦੱਸਣੇ ਫਿਰ ਤਾਂ ਸਰ ਗਿਆ।
ਉਹ ਲੱਸੀ ਐ ਕਿਆ ਦੇਖ, ਲੱਸੀ ਲੱਸੀ ਐ, ਦੇਖ ਲੈ ਲਾ ਕੇ ਇਹਦੇ ਨਾਲ ਇਹਦੀ ਵੀ ਦੇਖ ਲੈ।
ਹਾਂ।
ਹਾਂ।
ਚਾਚਾ ਕਿਹੜਾ ਬੜਾ ਤਕੜਾ।
ਹਾਂ।
ਚਾਚੇ ਦਾ ਹੈਵਣ ਮਾਰ ਲਈ।
ਇਹ ਬਣਵਾ ਲੈ ਵੀ ਚਾਚਾ, ਇਹ ਤਾਂ ਕੁਝ ਹੋਰ ਕਹਿਣ ਲੱਗ ਗਿਆ।
ਇਹ ਬੱਚੇ ਆ ਵੇ ਅੱਜ ਕੱਲ੍ਹ ਦੇ।
ਫਿਰ ਗੱਲ ਸਹੀ ਹੈ, ਹੈਵੜੀ ਫਿਰ ਉਧਰ ਖਿੱਚ ਕੇ ਲੈ ਕੇ ਬਾਈ ਲੈ ਕੇ।
ਆ ਬਸ ਉਹੀ ਗੱਲ ਹੀ ਐ।
ਹੈਵੜੀ ਹੁੰਦੀ ਆ।
ਲੈ ਵੀ ਆ ਭੱਠਲਾ ਰੇ।
ਮੇਰੇ ਕੀ ਪੱਟ ਪੱਟ ਤੇਰੇ ਮੇਰੀ ਵੀ ਹੇਵੜੀ ਮਾਰੀ ਆ ਮੈਨੂੰ।
ਦੇ
ਇਹ ਤਿੰਨ ਚਾਰ ਘਰੇ ਖੜੇ ਨਾਗਾ।
ਭੱਠਲਾ ਉਰੇ ਆ। ਇਹ ਤਾਂ ਪਤੰਦਰ
ਇੱਕ ਪਾਟਾ ਇੱਕ ਬੱਕਰਾ ਹੈ।
ਹਾਂਜੀ।
ਇਹ ਤਾਂ ਝੋਲਾ ਹੀ ਘੋੜੀ ਦੀ ਫਰਾਕੀ ਵਾਂਗੂ ਬੰਦਾ ਸਾਈਡ ਤੇ।
ਮੈਂ ਤਾਂ ਆਪ
ਉਹ ਮੇਮ ਨੇ ਲਾ ਲਏ ਨੇ।
ਐ ਤਸੱਲੀ ਨਾਲ ਕੰਮ ਕਰਕੇ ਲਾਉਂਦਾ, ਸਾਗੇ ਵਾਲਾ ਕੰਮ ਆ।
ਬਾਲੀ ਕਾ ਲਾ ਉਰੇ ਆ ਭੱਠਲਾ, ਓ ਭੱਠਲਾ।
ਦੱਸ ਮਹਲਾ ਦਾ ਆ ਗਿਆ।
ਮੈਂ ਤਾਂ ਪੁੱਛਦਾ ਤੈਨੂੰ, ਤੂੰ ਦੱਸ।
ਕਹਿ ਤਾਂ ਮੈਂ ਤੈਨੂੰ।
ਆ ਲੈ ਫੜ, ਜਾਇਜ਼ ਗੱਲ ਕਰੇ, ਸੌਦਾ ਬਣਨ ਵਾਲੀ ਗੱਲ।
ਤੇਈ ਦੀ ਲੈ ਜਾ ਜੇ ਲੈ ਕੇ।
ਨਹੀਂ ਬੇਟਾ, ਸਹੀ ਨਹੀਂ।
ਪੱਕੀ ਗੱਲ ਮਕਾ।
ਐ ਨਾ ਪੱਕੀ ਗੱਲ ਮੁਕਾ ਕੋਈ ਇੱਥੇ ਸੁਣ।
ਮੈਂ ਤਾਂ ਪੱਕੀ ਕਰੀ ਨੇ, ਤੁਸੀਂ ਤਾਂ ਪਟਕਵਾਰਾ ਮਾਰਦੇ ਪੰਜ ਪੰਜ ਸੌ ਨਾਲ ਕਿਤੇ।
ਇੱਕ ਮਿੰਟ ਸੁਣ ਤਾਂ ਲੈ ਪਹਿਲਾਂ ਗੱਲ, ਪਹਿਲਾਂ ਗੱਲ ਸੁਣ ਧਿਆਨ ਨਾਲ। ਇਹਨਾਂ ਨੇ ਅੱਗੇ ਵੇਚਣੀ ਹੈ ਇਹ ਕੰਮ।
ਮੈਂ ਵੀ ਵੇਚਣ ਨੂੰ ਆਇਆ।
ਬਿਜ਼ਨਸ ਦਾ ਸੁਣ, ਇਹ ਬਿਜ਼ਨਸ ਚੱਲਿਆ ਹੋਇਆ ਰੋਟੀ ਵਾਸਤੇ, ਦੋ ਰੋਟੀਆਂ ਵਾਸਤੇ, ਹੋਰ ਕੋਈ ਵਿੱਚ ਕੋਈ ਬਾਹਲਾ ਵੱਡਾ ਤਾਂ ਹੈ ਨਹੀਂ ਵੀ ਵੱਡੇ ਵੱਡੇ ਘਪਲੇ ਗਾਈਆਂ ਮੱਝਾਂ ਕੋਈ ਵੀ ਕੋਈ ਦਸ ਹਜ਼ਾਰ ਛੱਡ ਗਈ ਕਿ ਪੰਜ ਹਜ਼ਾਰ ਛੱਡ ਗਈ।
ਠੀਕ ਹੈ।
ਪੰਜ ਚਾਰ ਸੌ ਵਾਲੀ।
ਇਹਦਾ ਪੰਜ ਹਜ਼ਾਰ ਤੋਂ ਇੱਧਰ ਹੁੰਦਾ, ਪੰਜ ਹਜ਼ਾਰ ਪੰਜ ਸੌ ਇੱਧਰ।
ਦੱਸ।
ਆਹੀ ਆ ਬਸ।
ਦੱਸ।
ਅਠਾਰਾਂ ਹਜ਼ਾਰ ਦੀ ਬੱਕਰੀ ਵੇਚਤੀ ਤੇਰੀ।
ਨਹੀਂ ਅੰਕਲ, ਐਵੇਂ ਕੀ ਤੈਨੂੰ ਮੈਂ ਇੱਕ ਨਾ, ਕੁਛ ਨਹੀਂ ਹੈਗਾ।
ਕਿੰਨੇ ਦੀ ਪੁੱਗੂ ਯਾਰ? ਵੀਹ ਚੋਂ ਹੈ ਕੁਛ ਤੇਰਾ ਅੰਦਰ ਧਿਆਨ? ਅੱਛਾ ਖੜ, ਇਹ ਤੱਤਾ ਤਾਂ ਨਹੀਂ ਹੈ?
ਖੜਾ ਮੈਂ ਤਾਂ ਮੈਂ ਤਾਂ ਖੜਾ।
ਲੈ ਫੜ ਫੜੇ ਨੂੰ ਸਾਈ ਨੂੰ, ਇਹ ਛੱਡ ਕੇ ਨਹੀਂ ਜਾਂਦਾ ਮੈਂ ਤੇਰੇ ਕੋਲੇ, ਇਹ ਵਾਪਸ ਲੈ ਕੇ ਜਾਊਂਗਾ ਜੇ ਆਪਣਾ ਸੌਦਾ ਬਣੇ ਚਾਹੇ ਨਾ ਬਣੇ।
ਰੱਖਦਾ ਕੌਣ ਹੁੰਦਾ ਹਰ ਇੱਕ ਹੀ ਵਾਪਸ।
ਵੀਹ ਚੋਂ ਬੇਟਾ ਕੀ ਅੰਦਰ ਹੈ?
ਮਾ ਵੀਹ ਤੋਂ ਅੰਦਰ ਤਾਂ ਮੈਂ ਦਿੰਦਾ ਹੀ ਨਹੀਂ।
ਅੰਦਰ ਆ ਅੰਦਰ ਆ ਜਾ।
ਬਾ- ਬਾਹਰ ਆ, ਬਾਹਰ। ਨਾ, ਜੇ ਤਾਂ ਬੱਕਰੀ ਲੈ ਕੇ ਨੇ ਬਾਹਰ ਆ ਜਾ।
ਅੰਦਰ ਆ ਜਾ। ਨਹੀਂ, ਬਾਹਰ ਨਹੀਂ।
ਨਹੀਂ, ਵੀਹ ਤੋਂ ਅੰਦਰ।
ਬਾਹਰ ਨਹੀਂ, ਅੰਦਰ ਨਾ ਇਹਨੂੰ ਨਾ ਮੋੜੀ, ਇਹਨੂੰ ਨਾ ਮੋੜੀ, ਇਹਨੂੰ ਮੱਥੇ ਨਾਲ ਲਾ।
ਇਹ-
ਇਹਦੇ ਪਿੱਛੇ ਲੋਕ ਕੈਨੇਡਾ ਅਮਰੀਕਾ ਤੁਰੀ ਫਿਰਦੀ ਆ, ਤੂੰ ਚਲਾ ਚਲਾ ਮਾਰੀ ਜਾਂਦਾ ਹੈ।
ਦਸ ਦਸ ਚੰਗਾ ਫੇ ਦਸ।
ਇੱਕ ਦਿਨ ਮੈਂ ਦੱਸਾਂ, ਤੂੰ ਮੰਡੀ ਚ ਹੁਣੀ ਆਇਆ ਨਾ?
ਆ ਮੈਂ ਤਾਂ ਹੁਣੀ ਆਇਆ।
ਦਸ ਪੰਦਰਾਂ ਮਿੰਟ ਹੋਏ ਨਾ। ਪਹਿਲਾ ਪੁੱਤ ਪਹਿਲਾ ਮੁੱਲ ਭਾਗਾਂ ਵਾਲੇ ਨੂੰ ਲੱਗਦਾ ਹੁੰਦਾ, ਤੂੰ ਅਜੇ ਨਿਆਣਾ ਹੈ।
ਮੁੰਡਾ ਤੜਕੇ ਦੀ ਮੁੱਲ ਲੱਗੀ ਜਾਂਦੇ ਨੇ।
ਕਿਤੇ ਆਇਆ ਤਾਂ ਹੋਣਾ, ਤੜਕੇ ਦਾ ਕਿੱਥੇ ਲੱਗ ਗਿਆ?
ਗੁੱਲੀ ਡੰਡਾ ਨਾਲ ਆਪਾਂ ਪੰਗਾ ਲੈ ਕੇ ਮੁੱਲ ਲਾਇਆ ਅੰਦਰ ਆ।
ਤੂੰ ਐ- ਮੰਡੀ ਦੀ ਗੱਲ ਕਰ, ਘਰਾਂ ਦੀਆਂ ਕਬੀਲਦਾਰੀਆਂ ਤਾਂ ਮੁੱਕਦੀਆਂ ਨਹੀਂ ਹੁੰਦੀਆਂ। ਲੈ ਫੜਾ।
ਕਿੰਨੇ ਦੀ?
ਤੂੰ ਦੱਸ।
ਮੈਂ ਤਾਂ ਤੈਨੂੰ ਕਹਿੰਦਾ ਤੇਈ ਦੀ ਲੈ ਜਾ।
ਜਾਇਜ਼ ਜਾਇਜ਼।
ਮਹਾ ਅੰਕਲ ਜਦ ਜਿੰਨੀ ਮਰਜ਼ੀ ਮੱਥਾ ਮਾਰੀ ਜਾ, ਵੀਹ ਤੋਂ ਬਾਹਰ ਬੱਕਰੀ ਮਿਲੂ ਜੇ ਮਿਲੂ, ਨਹੀਂ ਸੌਦਾ ਹੋਣਾ ਨਹੀਂ।
ਉੱਨੀ ਹਜ਼ਾਰ ਦੀ ਦੇ।
ਨਾ।
ਵੀਹ ਤੋਂ ਬਾਹਰ ਹੀ ਦੇਣੀ ਬਾਈ ਕਹਿੰਦਾ।
ਮਹਾ ਮੈਂ ਤੈਨੂੰ ਦੱਸਤੀ ਗੱਲ, ਵੀਹ ਤੋਂ ਬਾਹਰ ਮਹਾ ਚ ਕਮਾਲ ਹੋ ਗਈ।
ਉੱਨੀ ਹਜ਼ਾਰ ਦੀ।
ਤੈਨੂੰ ਮੈਂ ਦੱਸਾਂ ਬਾਈ, ਵੀਹ ਦੀ ਝਾਕ ਰੱਖਦਾ।
ਨਾ, ਵੀਹ ਦੇ ਵੀ ਨੀ ਦਿੰਦਾ ਹੈਗਾ ਜੀ।
ਬਸ ਗੱਲ ਤਾਂ ਹਾਂ।
ਤਾਂ ਪਿਛਲੀ ਮੰਡੀ ਦੇ ਤੇ ਇੱਕੀ ਹਜ਼ਾਰ ਲੱਗ ਗਿਆ ਸੀਗਾ, ਮੈਂ ਇੱਕੀ ਦੀ ਵੀ ਨਹੀਂ ਦਿੱਤੀ ਹੈਗੀ।
ਉਹ ਫਿਰ ਆਪਾਂ ਗੱਡਾ ਨਹੀਂ ਨਾ ਦੇਣਾ, ਭੇਲੀ ਦੇ ਦੇਣੀ ਹੈ। ਗੱਲ ਉਹ ਵੀ ਹੈ ਨਾ।
ਭੇਲੀ ਭੁੱਲੀ ਨੀ ਦਿੰਦਾ ਹੈਗਾ, ਚਾਹੇ ਤਾਂ ਗਰਾਰੀ ਅੜ ਜੇ ਜਿੱਥੇ ਅੜ ਗਈ ਬਾਹਰ।
ਗਰਾਰੀ ਨੇੜੇ ਆਈ ਤੂੰ ਜੋ ਕੋਈ ਸੁਣ, ਬਾਲੀ ਗਰਾਰੀ ਨਾ ਸੁਣ, ਤੂੰ ਅਜੇ ਨਿਆਣਾ ਹੈਗਾ, ਅਸੀਂ ਉਮਰਾਂ ਲੈ ਲਈਆਂ।
ਨਾ ਮੈਂ ਤੈਨੂੰ ਕਹਿ ਵੀ
ਬਾਲੀ ਗਰਾਰੀ ਜਿਹੜੀ ਹੁੰਦੀ ਆ ਨਾ, ਕਬੀਲਦਾਰੀ ਦੇ ਵਿੱਚ ਵੀ ਚੰਗੀ ਨਹੀਂ ਹੁੰਦੀ, ਨਾ ਘਰਾਂ 'ਚ ਨਾ ਬਿਜ਼ਨਸ 'ਚ, ਗਰਾਰੀ ਨਹੀਂ ਚੰਗੀ ਹੁੰਦੀ।
ਜਾ ਤੂੰ ਜਾ। ਤੂੰ ਮੈਨੂੰ ਗੱਲ ਰਾਹ ਪਾ।
ਤੂੰ ਪਾਰਾ ਤਾਂ ਚੀਜ਼ ਤੇਰੇ ਕੋਲੇ ਹੈ।
ਮੈਂ ਤਾਂ ਕਹਿੰਦਾ ਮੈਂ ਤੇਈ ਦੀ ਲੈ ਜਾ।
ਮੇਰਾ ਤਾਂ ਗ- ਗਲਾ ਦੁਖਣ ਲੱਗ ਗਿਆ।
ਪੂਰਾ ਦਾ ਬਣੂ ਕੰਮ ਉਹੀ ਕਰੀ ਜਾਂਦੇ, ਤੂੰ ਖੇਡਾਂ ਕਰੀ ਜਾਂਦੇ ਹੋ।
ਨਾ।
ਇਹ ਵੀ ਖਾਣ
ਪੂਰੇ ਦੀ ਨਹੀਂ ਨਾ ਨਾ ਨਾ।
ਚੱਲ ਸਾਢੇ ਉੱਨੀ ਦੀ ਹੈ।
ਬਣੂ ਪੂਰੇ।